Tarn Taran ਦੇ ਪਿੰਡ ਮਹਿਮੂਦਪੁਰਾ ਵਿਖੇ ਇੱਕ ਔਰਤ ਦੇ ਨਾਲ ਛੇੜਛਾੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਹੀ ਜਾ ਰਿਹਾ ਹੈ ਕਿ ਔਰਤ ਘਰ ਦੇ ਵਿੱਚ ਜਦੋਂ ਇਕੱਲੀ ਸੀ ਤਾਂ ਦੋ ਨੌਜਵਾਨ ਘਰ ਦੀ ਕੰਧ ਟੱਪ ਕੇ ਦਾਖਲ ਹੋਏ ਤੇ ਮਹਿਲਾ ਨਾਲ ਗੰਦੀ ਹਰਕਤਾਂ ਕਰਨ ਲੱਗ ਪਏ। ਜਦੋਂ ਮਹਿਲਾ ਨੇ ਉਸ ਨੂੰ ਰੋਕਿਆ ਤਾਂ ਉਸ ਉੱਤੇ ਚਾਕੂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਪੀੜਤ ਮਹਿਲਾ ਦੇ ਦੱਸਣ ਮੁਤਾਬਕ ਪਿੰਡ ਦਾ ਹੀ ਇੱਕ ਨੌਜਵਾਨ, ਜਿਸ ਦਾ ਨਾਮ ਗੁਰਲਾਲ ਸਿੰਘ ਦੱਸਿਆ ਜਾ ਰਿਹਾ ਹੈ, ਉਹ ਉਸ ਨਾਲ ਛੇੜਛਾੜ ਕਰਦਾ ਸੀ। ਜਦੋਂ ਉਹ ਆਉਂਦੀ ਜਾਂਦੀ ਸੀ ਘਰ ਤੋਂ ਕੰਮ ਲਈ ਜਾਂਦੀ ਸੀ ਤਾਂ ਉਸ ਵੇਲੇ ਉਸ ਨੂੰ ਗਲਤ ਇਸ਼ਾਰੇ ਕਰਦਾ ਸੀ, ਤਾਂ ਉਸ ਨੂੰ ਕਈ ਵਾਰੀ ਕਮੈਂਟ ਵੀ ਕੀਤੇ ਨੇ। ਤੇ ਜਦੋਂ ਉਸ ਦੇ ਪਰਿਵਾਰ ਨੇ, ਉਸ ਦੇ ਸਹੁਰੇ ਪਰਿਵਾਰ ਨੇ ਤੇ ਉਸ ਦੇ ਪਤੀ ਨੇ ਉਸ ਨੂੰ ਰੋਕਣਾ ਚਾਹਿਆ ਤਾਂ ਉਸ ਵੱਲੋਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਤੇ ਅੱਜ ਜਦੋਂ ਉਹ ਘਰ ਦੇ ਵਿੱਚ ਇਕੱਲੀ ਸੀ ਤਾਂ ਗੁਰਲਾਲ ਸਿੰਘ ਆਪਣੇ ਦੋਸਤ ਦੇ ਨਾਲ ਘਰ ਵਿੱਚ ਦਾਖਲ ਹੁੰਦਾ ਹੈ ਤੇ ਉਸ ਦੇ ਨਾਲ ਛੇੜਛਾੜ ਕਰਨ ਲੱਗ ਪੈਂਦਾ ਹੈ। ਜਦੋਂ ਉਸਨੇ ਰੌਲਾ ਪਾਇਆ ਤਾਂ ਉਹ ਘਰ ਦੀ ਕੰਧ ਟੱਪ ਕੇ ਉੱਥੋਂ ਭੱਜ ਗਏ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮਨਜੋਤ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਮਹਿਮੂਦਪੁਰਾ।
ਤੇ ਤੁਹਾਡੇ ਹਸਬੰਡ ਦਾ ਨਾਮ ਕੀ ਹੈ?
ਕੁਲਦੀਪ ਸਿੰਘ।
ਇਹ ਭੈਣ ਜੀ, ਜਿਹੜੇ ਤੁਹਾਡੇ ਸੱਟ ਲੱਗੀ ਆ, ਇਹ ਕੀ ਗੱਲ ਹੋਈ ਆ, ਕੀ ਪੂਰਾ ਮਾਮਲਾ ਜੀ?
ਸਰ, ਕੱਲ੍ਹ ਮੈਂ ਦੁਪਹਿਰ 2 ਵਜੇ ਘਰ ਇਕੱਲੀ ਸੀਗੀ ਅਤੇ ਦੋ ਮੁੰਡੇ ਅਚਾਨਕ ਸਾਡੇ ਘਰ ਕੰਧ ਟੱਪ ਕੇ ਆ ਗਏ ਅਤੇ ਉਹਨਾਂ ਨੇ ਮੇਰੇ ਨਾਲ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ, ਮਾਰ ਕੁੱਟ ਕੀਤੀ, ਹੱਥੀਂ ਪੈ ਬਹੁਤ ਜ਼ਿਆਦਾ ਗਲਤ ਕੀਤਾ।
ਜੀ। ਜੀ।
ਮੈਂ ਵੀ ਉਹਨਾਂ ਨੂੰ ਅੱਗੋਂ ਮਾਰਿਆ ਤਾਂ ਹੈਗਾ ਸੀ, ਲੇਕਿਨ ਫਿਰ ਵੀ ਉਹ ਮੇਰੇ ਇੰਨੀਆਂ ਸੱਟਾਂ ਲਾ ਕੇ ਗਏ ਕਾਚੂ ਨਾਲ ਅਤੇ ਮਾਰੇ ਕੁੱਟ ਵੀ ਵਾਹਵਾ ਕੀਤੀ। ਫਿਰ ਮੈਂ ਉਹਦੇ ਚਪੇੜ ਮਾਰੀ ਅਤੇ ਉਹਦੇ ਮੂੰਹ ਤੋਂ ਖੁੱਲ੍ਹ ਗਿਆ ਮਫਰਲ ਉਹਦਾ ਅਤੇ ਮੈਂ ਉਹਨੂੰ ਪਛਾਣ ਵੀ ਲਿਆ ਸੀ, ਉਹ ਸਾਡੇ ਘਰ ਦੇ ਲਾਗੇ ਦਾ ਰਹਿਣ ਵਾਲਾ ਹੈ।
ਕੀ ਨਾਂ ਜੀ ਉਹਦਾ?
ਉਹਦਾ ਨਾਮ ਗੁਰਲਾਲ ਆ। ਉਹ ਦੋ ਟਾਈਮ ਪਹਿਲਾਂ ਵੀ ਮੈਨੂੰ ਧਮਕੀ ਦੇ ਚੁੱਕਾ ਹੈ।
ਕਾਹਦੀ ਧਮਕੀ ਦਿੱਤੀ ਉਹਨੇ ਤੁਹਾਨੂੰ?
ਮਾਰਨ ਦੀ ਧਮਕੀ ਦਿੱਤੀ ਆ ਅਤੇ ਉਹਨੇ ਇਹ ਵੀ ਕੱਲ੍ਹ ਬੋਲਿਆ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਉਹਨੂੰ ਸੋਨੂੰ ਨੂੰ ਮਾਰਿਆ, ਉਸ ਤਰ੍ਹਾਂ ਹੀ ਤੈਨੂੰ ਮਾਰੂੰਗਾ।
ਅੱਛਾ ਜੀ, ਸੋਨੂੰ ਕੌਣ ਸੀ ਜੀ?
ਸੋਨੂੰ ਮੇਰੇ ਹਸਬੈਂਡ ਸੀ, ਉਹਦੀ ਵੀ ਐਕਸੀਡੈਂਟ ਵਿੱਚ ਡੈਥ ਹੋ ਗਈ ਸੀ, ਲੇਕਿਨ ਉਹਦੇ ਕੋਈ ਰਗੜ ਜਾਂ ਕੋਈ ਉਹਦੇ ਹੋਰ ਸੱਟ ਨਹੀਂ, ਸਿਰਫ ਨੋਰਮਲ ਜੀ ਇੰਨੀ ਕੁ ਜਿੰਨੀ ਕੁ ਮੇਰੇ ਮੱਥੇ 'ਤੇ ਸੱਟ, ਇੰਨੀ ਕੁ ਉਹਦੇ ਸੀ।
ਇਹ ਜੀ ਕੀ ਵਜ੍ਹਾ ਆ ਕੇ ਕੰਧ ਟੱਪ ਕੇ ਤੇ ਤੁਹਾਡੇ ਗਲ ਪਏ ਆ, ਤੁਹਾਡੇ ਸੱਟਾਂ ਲਾਈਆਂ, ਕੀ ਕਾਰਨ ਹੈ ਇਹਦਾ?
ਪਤਾ ਨਹੀਂ, ਪਹਿਲਾਂ ਹੀ ਮੈਨੂੰ ਤੰਗ ਹੀ ਕਰਦੇ ਰਹੇ ਵੀ ਮੇਰੇ ਨਾਲ ਗੱਲ ਕਰ।
ਅੱਛਾ ਜੀ।
ਹਾਂਜੀ, ਮੈਨੂੰ ਨੰਬਰ ਦਿੰਦਾ ਸੀ ਆਪਦਾ ਅਤੇ ਮੈਂ ਉਹਨੂੰ ਮਾਰਿਆ ਅੱਗੋਂ ਅਤੇ ਉਹਨੇ ਵੀ ਮੈਨੂੰ ਮਾਰਿਆ।
ਪਹਿਲਾਂ ਵੀ ਤੁਹਾਡੇ ਨਾਲ ਕੋਈ ਉਹਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਹੈ ਜੀ?
ਨਹੀਂ, ਪਹਿਲਾਂ ਹਰਕਤ ਇੱਦਾਂ ਦੀ ਨਹੀਂ ਸੀ ਕੀਤੀ, ਪਰ ਉੱਦਾਂ ਜਦੋਂ ਲੰਘਦੇ ਆਉਂਦੇ ਤੰਗ ਕਰਦਾ ਸੀ, ਇੱਦਾਂ ਇਸ਼ਾਰੇ ਕਰਦਾ ਸੀ ਗਲਤ। ਅਤੇ ਇੰਨੀ ਜ਼ਿਆਦਾ ਵੱਡੀ ਹਰਕਤ ਨਹੀਂ ਸੀ ਕੀਤੀ ਕਿ ਘਰ ਤੱਕ ਨਹੀਂ ਸੀ ਆਇਆ, ਲੇਕਿਨ ਕੱਲ੍ਹ ਉਹ ਘਰ ਆਇਆ, ਕੱਲ੍ਹ ਘਰ ਆ ਕੇ ਉਹਨੇ ਇੱਦਾਂ ਕੀਤਾ।
ਅੱਛਾ। ਤੇ ਬਾਅਦ ਚ ਕੀ ਵੈਸੇ ਭੱਜ ਗਿਆ ਜਾਂ ਕੋਈ ਲਾਗਿਓਂ ਆਇਆ, ਕੀ ਗੱਲ ਹੋਈ?
ਉਸ ਤੋਂ ਬਾਅਦ ਜਦੋਂ ਮੇਰੇ ਉਹਨਾਂ ਨੇ ਸੱਟ ਲਾਈ ਤਾਂ ਉਹ ਸਾਡੀ ਕੰਧ ਟੱਪ ਕੇ ਭੱਜ ਗਏ, ਕਿਉਂਕਿ ਮੈਂ ਫੋਨ ਲਾ ਦਿੱਤਾ ਅਤੇ ਬਾਹਰ ਗਲੀ ਵਿੱਚ ਵੀ ਕਿਸੇ ਦੇ ਆਉਣ ਦੀ ਆਵਾਜ਼ ਆਈ ਅਤੇ ਉਹਨਾਂ ਨੂੰ ਲੱਗਾ ਕਿ ਸਾਡੇ ਘਰ ਕੋਈ ਆਉਣ ਦਿਆ। ਫਿਰ ਉਹ ਸਾਡੀ ਪਿਛਲੀ ਸਾਈਡ ਵਾਲੀ ਛੋਟੀ ਕੰਧ ਉੱਧਰ ਦੀ ਟੱਪ ਕੇ ਭੱਜ ਗਏ। ਮੈਂ ਉਹਨਾਂ ਦੇ ਪਿੱਛੇ ਵੀ ਭੱਜੀ ਸੀਗੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ ਜੀ?
ਮੇਰੇ ਮੱਥੇ ਉੱਪਰ ਵੀ ਚਾਕੂ ਮਾਰੇ, ਸਿਰ ਉੱਪਰ ਵੀ ਅਤੇ ਗਲ ਵਿੱਚ ਵੀ ਸਾਰੇ ਚਾਕੂ ਮਾਰੇ ਆ।
ਠੀਕ। ਇੱਕ ਗਰਲਾਲ ਨਾਂ ਦੱਸਿਆ ਤੁਸੀਂ?
ਫਾਦ। ਹਾਂਜੀ।
ਤੇ ਦੂਜੇ ਮੁੰਡੇ ਦੀ ਆਈ ਪਛਾਣ ਕੋਈ?
ਨਹੀਂ, ਦੂਸਰੇ ਦੀ ਨਹੀਂ ਪਛਾਣ ਆਈ, ਉਹਨੇ ਵੀ ਮੂੰਹ ਬੰਨਿਆ ਸੀਗਾ, ਲੇਕਿਨ ਉਹਦੀ ਮੈਨੂੰ ਕੋਈ ਪਛਾਣ ਨਹੀਂ ਆਈ।
ਅੱਛਾ ਜੀ, ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹੁਣ ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਜੋ ਵੀ ਬਦਤਮੀਜ਼ੀ ਹੋਈ ਆ, ਮੈਨੂੰ ਪੂਰਾ ਪੂਰਾ ਇਨਸਾਫ ਚਾਹੀਦਾ ਇਹਦਾ।
ਚਲੋ, ਜੇ ਇਹ ਪੁਲਿਸ ਦੇ ਜਿਹੜੀ ਦਰਖਾਸਤ ਦਿੱਤੀ ਭੈਣ ਜੀ ਤੁਸੀਂ?
ਹਾਂਜੀ।
ਤੇ ਕੀ ਅਜੇ ਤੱਕ ਕੋਈ ਕਾਰਵਾਈ ਕੀਤੀ ਗਈ ਹੈ ਜੀ?
ਹਜੇ ਤੱਕ ਨਹੀਂ ਕੋਈ ਕਾਰਵਾਈ ਹੋਈ।
ਅੱਛਾ ਜੀ। ਤੇ ਕੀ ਮੰਗ ਹੈ ਕਾਰਵਾਈ ਦੇ ਪ੍ਰਤੀ ਤੁਹਾਡੀ ਜੀ?
ਹਾਂਜੀ। ਮੰਗ ਇਹੀ ਆ ਕਿ ਹੁਣ ਉਹਨਾਂ ਤੋਂ ਮੇਰੀ ਜਾਨ ਨੂੰ ਖਤਰਾ ਹੈ, ਉਹ ਕੁਝ ਵੀ ਕਰ ਸਕਦੇ ਆ ਅਤੇ ਮੈਨੂੰ ਆਪਣੇ ਭਵਿੱਖ ਲਈ ਅੱਗੇ ਵੀ ਮਤਲਬ ਉਹਨਾਂ ਤੋਂ ਸੇਫਟੀ ਚਾਹੀਦੀ ਆ ਅਤੇ ਜੇ ਪੁਲਿਸ ਨਹੀਂ ਵੀ ਕੋਈ ਐਕਸ਼ਨ ਲਊਗੀ, ਅਸੀਂ ਉਸ ਤੋਂ ਵੀ ਉੱਪਰ ਕਰਾਂਗੇ, ਲੇਕਿਨ ਮੈਨੂੰ ਇਨਸਾਫ ਚਾਹੀਦਾ ਪੂਰਾ। ਹਾਂਜੀ।
ਉਹਦੇ ਦੂਜੇ ਪਾਸੇ ਪੀੜਤ ਪਰਿਵਾਰ ਦੇ ਕਹਿਣ ਮੁਤਾਬਕ ਉਹਨਾਂ ਨੇ ਕਈ ਵਾਰ ਇਸ ਨੌਜਵਾਨ ਨੂੰ ਰੋਕਿਆ ਹੈ, ਪਰ ਉਹ ਹਰ ਵਾਰ ਅਜਿਹੀ ਹਰਕਤ ਕਰਨ ਤੋਂ ਬਾਅਦ ਨਹੀਂ ਆਇਆ। ਹਰ ਵਾਰ ਉਸ ਨੌਜਵਾਨ ਵੱਲੋਂ ਉਸ ਦੀ ਪਤਨੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੀ ਸ਼ਿਕਾਇਤ ਉਹਨਾਂ ਨੇ ਕਈ ਵਾਰ ਘਰ ਵੀ ਕੀਤੀ ਹੈ, ਪਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਪਰਿਵਾਰ ਵੱਲੋਂ ਵੀ ਨਹੀਂ ਕੀਤੀ ਗਈ।
ਹਾਂਜੀ ਵੀਰ ਜੀ, ਕੀ ਨਾਂ ਜੇ?
ਕੁਲਦੀਪ ਸਿੰਘ।
ਪਿਤਾ ਦਾ ਨਾਂ ਜੀ?
ਮਲਕੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਮਹਿਮੂਦਪੁਰੇ ਤੋਂ।
ਇਹ ਜਿਹੜੇ ਐਡਮਿਟ ਨੇ ਘਰਿਆਲਾ ਹਸਪੀਟਲ ਦੇ ਵਿੱਚ, ਕੀ ਲੱਗਦੇ ਤੁਹਾਡੇ? ਹਾਂਜੀ।
ਮੇਰੀ ਘਰ ਵਾਲੀ ਹੈ।
ਕੀ ਨਾਂ ਉਹਨਾਂ ਦਾ?
ਮਨਜੋਤ ਸਿੰਘ।
ਇਹ ਵੀਰ ਜੀ ਪੂਰਾ ਵਾਕਿਆ ਹੋਇਆ, ਕੀ ਗੱਲਬਾਤ ਹੋਈ ਹੈ, ਕੀ ਮਸਲਾ ਜੀ?
ਭਾਜੀ ਪਤਾ ਨਹੀਂ ਹੈ, ਪਹਿਲਾਂ ਮੁੰਡਾ ਇਹ ਛੇੜਖਾਨੀ ਕਰਦਾ ਸੀਗਾ ਇਹ ਗੁਰਲਾਲ ਭਾਜੀ, ਅਤੇ ਇੱਦਾਂ ਛੇੜਖਾਨੀ ਕਰਦਾ ਸੀ ਅਤੇ ਮੈਂ ਜਾਣਦਿਆ ਸੀਗਾ ਅਤੇ ਪਛਾਣ 'ਚ ਨਹੀਂ ਆਉਂਦਾ ਸੀ।
ਕੌਣ ਮੁੰਡਾ ਜੀ? ਅੱਛਾ ਜੀ।
ਪਹਿਲਾਂ ਇਹਨੇ ਛੇੜਖਾਨੀ ਕੀਤੀ ਅਤੇ ਮੁੜ ਕੇ ਜਦੋਂ 4-5 ਦਿਨ ਪੈ ਗਏ ਅਤੇ ਫਿਰ ਉਦੋਂ ਬਾਅਦ 'ਚ ਅਸੀਂ ਜਾਣਦੇ ਅਤੇ ਬਾਅਦ 'ਚ ਪਛਾਣ 'ਚ ਆਇਆ ਅਤੇ ਫਿਰ ਮੇਰੀ ਘਰ ਦੀ ਨੇ ਕਿਹਾ ਵੀ ਉਹ ਮੁੰਡਾ ਖਲੋਤਾ ਹੈ।
ਅੱਛਾ ਜੀ।
ਅਤੇ ਮੈਂ ਮੁੜ ਕੇ ਮੋਟਰਸਾਈਕਲ ਖਿਲਾਰ ਕੇ ਅਤੇ ਫਿਰ ਮੈਂ ਵੇਖ ਕੇ ਆਇਆ।
ਅੱਛਾ, ਪਹਿਲਾਂ ਤੁਹਾਡੀ ਵਾਈਫ ਨਾਲ ਜੋ ਛੇੜਖਾਨੀ, ਉਹਨਾਂ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਸਾਡੇ ਨਾਲ ਇਹੋ ਜਿਹੀ ਹਰਕਤਾਂ ਕਰਦਾ ਹੈ ਜੀ?
ਹਾਂਜੀ, ਘਰੇ ਜਾ ਕੇ ਮੰਮੀ ਗਈ ਆ, ਮੰਮੀ ਗਿਆ, ਸਾਰੇ ਸਾਰੇ ਜੀ ਅਸੀਂ ਗਏ ਹਾਂ ਅਤੇ ਘਰੇ ਜਾ ਕੇ ਆਖ ਕੇ ਆਏ ਹਾਂ ਇੱਕ ਵਾਰੀ ਅਤੇ ਦੂਜੇ ਦਿਨ ਮਤਲਬ ਕਿ ਇਹਨਾਂ ਨੇ ਗਲਤ ਮਤਲਬ ਕਿ ਕਾਰਵਾਈ ਕੀਤੀ ਇਹਨਾਂ।
ਇਹ ਕਿਹਨਾਂ ਹੈ? ਗੁਰਲਾਲ ਨੇ? ਹੋਰ ਵੀ ਸੀ ਕੋਈ ਨਾਲ?
ਹਾਂਜੀ, ਗੁਰਲਾਲ। ਹਾਂਜੀ, ਹੋਰ ਮੁੰਡਾ ਪਤਾ ਨਹੀਂ ਕਿਹੜਾ ਸੀ, ਉਹਦਾ ਨਹੀਂ ਪਤਾ।
ਅੱਛਾ ਜੀ।
ਹਾਂਜੀ।
ਤੇ ਉਦੋਂ ਤੁਸੀਂ ਕਿੱਥੇ ਗਏ ਹੋਏ ਸੀ?
ਅਸੀਂ ਭਾਜੀ ਕੰਮ 'ਤੇ ਗਏ ਸੀਗੇ ਅਤੇ ਇੱਦਾਂ ਕੰਮ 'ਤੇ ਗਏ ਅਤੇ ਇਹਨਾਂ ਨੇ ਮੈਨੂੰ ਫੋਨ ਲਾਇਆ ਅਤੇ ਹਰਫਲੀ ਪਈ ਸੀ ਅਤੇ ਉਹਨਾਂ ਨੇ ਫੋਨ ਲਾ ਕੇ ਤਾਂ ਜਦੋਂ ਇਹਨਾਂ ਨਾਲ ਮਿਲ ਕੇ ਵਾਰਦਾਤ ਹੋਣ ਡਈ ਸੀਗੀ।
ਤੇ ਆ ਕੇ ਤੁਸੀਂ ਵੇਖਿਆ ਕਿੰਨੀਆਂ ਕਿੰਨੀਆਂ ਸੱਟਾਂ ਸੀ, ਕੀ ਗੱਲ ਹੋਈ?
ਭਾਜੀ ਉਹਨਾਂ ਦੇ ਵਾਹਵਾ ਸੱਟਾਂ ਸੀ, ਮਤਲਬ ਕਿ ਗਲ ਘੁੱਟਦੇ ਸੀ ਪਹਿਲਾਂ, ਗਲ 'ਚ ਪਰਨਾ ਪਾਇਆ ਸੀਗਾ ਅਤੇ ਮੁੜ ਕੇ ਬਾਅਦ 'ਚ ਉਹਨਾਂ ਨੇ ਜਦੋਂ ਗਲ 'ਚ ਪਰਨਾ ਪਾਇਆ, ਮੇਰੇ ਨਾਲ ਦੀ ਨੇ ਲੱਤ ਮਾਰੀ ਨਾਲ 'ਚ, ਫਿਰ ਉਹਨਾਂ ਛੱਡ ਦਿੱਤਾ ਅਤੇ ਫਿਰ ਉਹਨੇ ਮੁੰਡੇ ਨੂੰ ਫੜ ਲਿਆ ਅਤੇ ਉਹਨੇ ਮੁੜ ਕੇ ਕਾਚੂ ਮਾਰ ਦਿੱਤਾ ਸਿਰ 'ਚ।
ਹਾਂਜੀ ਮਾਤਾ, ਕੀ ਨਾਂ ਤੁਹਾਡਾ?
ਕਰਮਜੀਤ।
ਕਿਹੜਾ ਪਿੰਡ ਜੇ?
ਮੈਂ ਮੋਹਦਪੁਰਾ।
ਇਹ ਜਿਹੜੇ ਭੈਣ ਜੀ ਦਾਖਲ ਨੇ, ਕੀ ਲੱਗਦੇ ਤੁਹਾਡੇ?
ਮੇਰੀ ਨੂੰਹ।
ਅੱਛਾ ਜੀ, ਇਹਨਾਂ ਦੇ ਨਾਲ ਕੋਈ ਨੌਜਵਾਨ ਗੁਰਲਾਲ ਸਿੰਘ ਜਾਂ ਗਲਤ ਹਰਕਤ ਕੋਈ ਇਹਨਾਂ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਕੀ ਕਹਿਣਾ ਇਸ ਬਾਰੇ ਜੀ?
ਅਸੀਂ ਇਹ ਕਹਿੰਦੇ ਆ ਕਿ ਜੇ ਅੱਜ ਤੇ ਇਹ ਇਕੱਲੀ ਕਰੇ ਸੀ ਤੇ ਇਹਦੇ ਨਾਲ ਹਰਕਤ ਕਰਤੀ, ਕੱਲ ਨੂੰ ਹੋਰ ਵੀ ਕਿਸੇ ਨਾਲ ਕਰ ਸਕਦਾ। ਇਹਦੇ ਤੇ ਸਖਤ ਸਖਤ ਕਾਰਵਾਈ ਕੀਤੀ ਜਾ ਸਕੇ ਕਿ ਗਾਂਹ ਵੀ ਨਾ ਕਿਸੇ ਨਾਲ ਕਰੇ।
ਪਹਿਲਾਂ ਪਿੰਡ ਚੋਂ ਰਿਕਾਰਡ ਉਹਦਾ ਕਿਸ ਤਰ੍ਹਾਂ ਦਾ?
ਇਦਾਂ ਦਾ ਹੀ ਪਹਿਲਾਂ ਵੀ ਇਦਾਂ ਹੀ ਕੋਈ ਨੂੰਹ ਧੀ ਆਪਦੀ ਆਪਦਿਆਂ 'ਚ ਇਹੋ ਜਿਹੇ ਕੰਮ ਕਰਦਾ ਫਿਰਦਾ ਏ।
ਇਹ ਹੁਣ ਕੀ ਕਾਰਵਾਈ ਦੀ ਮੰਗ ਹੈ ਤੁਹਾਡੇ ਤੋਂ?
ਹੁਣ ਕਾਰਵਾਈ ਦੀ ਇਹ ਮੰਗ ਆ ਵੀ ਇਹ ਜਿਹੜਾ ਇਹ ਪਰਚਾ ਇਹਦੇ ਤੇ ਦਿੱਤਾ ਹੈ ਤੇ ਇਹਦੇ ਤੇ ਸਖਤ ਸਖਤ ਕਾਰਵਾਈ ਲਾਈ ਜਾਵੇ।
ਘਰ ਦੀ ਕੰਧ ਟੱਪ ਕੇ ਦੋ ਨੌਜਵਾਨਾਂ ਦਾ ਘਰ ਵਿੱਚ ਦਾਖਲ ਹੋਣਾ ਤੇ ਮਹਿਲਾ ਉੱਤੇ ਅਜਿਹਾ ਹਮਲਾ ਹੋਣਾ ਬਹੁਤ ਵੱਡੇ ਸਵਾਲ ਖੜਾ ਕਰਦਾ ਹੈ। ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਨੌਜਵਾਨਾਂ ਦੇ ਵਿੱਚ ਪੁਲਿਸ ਦਾ ਡਰ ਜਿਹੜਾ ਹੈ ਉਹ ਨਾ ਬਰਾਬਰ ਹੋ ਗਿਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਹੈ। ਕੀ ਕੁਝ ਕਾਰਵਾਈ ਕਰ ਰਹੀ ਹੈ, ਆਓ ਸੁਣਦੇ ਹਾਂ।
ਹਾਂਜੀ ਮੈਮ, ਇੱਕ ਦਰਖਾਸਤ ਆਈ ਹੈ ਮਹਿਮੂਦਪੁਰਾ ਪਿੰਡ ਤੋਂ, ਜਿੱਥੇ ਕਿ ਲੜਕੀ ਦੇ ਨਾਲ ਜਿਹੜੀ ਜਬਰ ਜਨਾਹ ਦੀ ਕੋਸ਼ਿਸ਼ ਕੀਤੀ ਗਈ ਤੇ ਚਾਕੂ ਵਗੈਰਾ ਮਾਰੇ ਗਏ ਆ ਜੀ, ਉਸ ਬਾਰੇ ਕੀ ਵਿਚਾਰ?
ਇਹਦੇ ਵਿੱਚ ਜੀ ਹਜੇ ਜਬਰ ਜਨਾਹ ਵਾਲੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਲੜਕੀ ਜਿਹੜੀ ਹਸਪੀਟਲ ਦਾਖਲਾ, ਸਿਵਲ ਹਸਪੀਟਲ, ਉੱਥੋਂ ਜਿਹੜੀ ਐਮਐਲਆਰ ਆਊਗੀ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੁੜੀ ਦੀ ਸਟੇਟਮੈਂਟ ਦੇ ਅਕੋਰਡਿੰਗ ਅਮਲ 'ਚ ਲਿਆਂਦੀ ਜਾਊਗੀ।
ਪਿੰਡ ਮਹਿਮੂਦਪੁਰਾ ਵਿਖੇ ਇੱਕ ਔਰਤ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਿਹੜੇ ਨੌਜਵਾਨ ਮੌਕੇ ਤੋਂ ਫਰਾਰ ਹੋਏ ਨੇ, ਉਹਨਾਂ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਫਿਲਹਾਲ ਇਹ ਨੌਜਵਾਨ ਕਦੋਂ ਤੱਕ ਕਾਬੂ ਆਉਂਦੇ ਨੇ, ਇਹ ਦੇਖਣਾ ਹੋਵੇਗਾ। tarn taran ਤੋਂ ਰਮਨ ਚਾਵਲਾ ਦੀ ਰਿਪੋਰਟ, amritsar Kesari.